ਦੋਸਤੋ, ਦੋ ਹਜ਼ਾਰ ਤੇ ਤੇਰਾਂ ਮਾਡਲ ਹੈ ਜੀ, W six, second owner, Punjab number.
ਹੂੰ ਠੀਕ ਹੈ ਜੀ।
ਇਹ ਤੁਸੀਂ X U V ਦੋਸਤੋ ਲੈਣਾ ਚਾਹੁੰਦੇ ਹੋ, ਸਿਰਫ ਇਹਦਾ ਰੇਟ ਹੈਗਾ ਜੀ ਚਾਰ ਲੱਖ ਰੁਪਈਆ।
ਹੂੰ
ਇਹ ਆ ਗਈ ਜੀ X U V ਸਤਾਰਾਂ ਕਾਪੀ ਅਠਾਰਾਂ, W ਦਸ, ਸਨਰੂਫ, ਪੁਸ਼ ਬਟਨ, ਦੋਨੋਂ ਚਾਬੀਆਂ ਨੇ ਜੀ ਤੇ ਕੰਮ ਖਰਚਾ ਕੋਈ ਨਹੀਂ ਹੈਗਾ, ਬੰਪਰ ਟੂ ਬੰਪਰ ਓਰੀਜਨਲ ਪੇਂਟ ਦੀ ਗੱਡੀ ਹੈ ਜੀ।
ਹਾਂ, ਗੱਡੀ ਦਿਖਾਓ ਬਈ ਕਿੰਨੀ ਜ਼ਿਆਦਾ ਸੋਹਣੀ ਆ। ਹੂੰ ਆ ਜਾਓ ਪਹਿਲਾਂ ਗੱਡੀ ਚੈੱਕ ਕਰਵਾ ਦਿਓ ਜੀ ਅੰਦਰੋਂ ਗੱਡੀ।
ਤੇ ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ,
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ।
ਇਹ ਵੀ ਚੰਡੀਗੜ੍ਹ ਰਜਿਸਟ੍ਰੇਸ਼ਨ ਦੀ ਗੱਡੀ ਹੈ ਜੀ।
ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ, ਸੈਕਿੰਡ ਓਨਰ ਹੈ, ਟਾਇਰ ਨਵੇਂ ਨੇ ਜੀ, ਦੋਨੋਂ ਚਾਬੀਆਂ ਨੇ, ਇੰਜਨ ਗੇਅਰ ਦੀ ਫੁੱਲ ਸੋਹਣੀ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਉੱਥੇ ਪਹੁੰਚੇ ਆ ਜਿਹੜੀ ਕਿ ਤੁਹਾਡੀ ਮੋਸਟ ਡਿਮਾਂਡਿੰਗ ਵੀਡੀਓ ਹੁੰਦੀ ਆ। ਆਪਾਂ ਪਹੁੰਚੇ ਅੱਜ ਭੁੱਲਰ ਮੋਟਰ ਸੰਗਰੂਰ ਦੇ ਉੱਪਰ। ਗੱਡੀਆਂ ਅੱਜ ਬਹੁਤ ਸਾਰੀਆਂ ਨੇ, ਇੱਕ ਵੀਡੀਓ ਦੇ ਵਿੱਚ ਕਵਰ ਨਹੀਂ ਹੋਣਾ। ਵੀਡੀਓ ਲੈ ਕੇ ਆਇਆ ਮਿੱਤਰਾ ਤੁਹਾਡੇ ਵਾਸਤੇ ਤਿੰਨ ਭਾਗਾਂ ਦੇ ਵਿੱਚ। ਇਹ ਹੈਗਾ ਜੀ ਆਪਣੀ ਵੀਡੀਓ ਦਾ ਦੂਸਰਾ ਭਾਗ। ਅੱਜ ਆਪਾਂ ਪਹੁੰਚੇ ਭੁੱਲਰ ਮੋਟਰ ਸੰਗਰੂਰ ਦੇ ਉੱਪਰ। ਜਾਣਦੇ ਇਹਨਾਂ ਤੋਂ ਗੱਲਬਾਤ ਕਰਦੇ ਆ ਕਿਹੜੀਆਂ ਕਿਹੜੀਆਂ ਗੱਡੀਆਂ ਨੇ ਤੇ ਬਹੁਤ ਘੱਟ ਰੇਟਾਂ ਦੇ ਉੱਪਰ ਤੁਹਾਨੂੰ ਉਹ ਗੱਡੀਆਂ ਮਿਲ ਜਾਣਗੀਆਂ। ਸ਼ੁਰੂਆਤ ਕਰਦੇ ਹਾਂ, ਗੱਡੀਆਂ ਦਿਖਾਉਣੇ ਬਿਨਾਂ ਟਾਈਮ ਵੇਸਟ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਠੀਕ ਆ ਜੀ। ਤੇ ਅੱਜ ਕੀ ਖਾਸ ਲੈ ਕੇ ਆਏ ਜੀ ਫਿਰ ਵੀਡੀਓ ਦੇ ਵਿੱਚ?
ਪਹਿਲਾਂ ਤਾਂ ਜੀ ਵੀਰ ਵਾਲੇ ਪੇਜ ਦੇ ਚੈਨਲ ਦੇ ਉੱਤੇ ਜਿੰਨੇ ਵੀ ਸਰੋਤੇ ਮੈਨੂੰ ਦੇਖ ਰਹੇ ਨੇ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਭੁੱਲਰ ਮੋਟਰ ਸੰਗਰੂਰ ਦੇ ਉੱਤੇ, ਤੇ ਬਹੁਤ ਬਾਈ ਦਾ ਧੰਨਵਾਦ ਹੈ ਜਿਹੜੇ ਮੌਕਾ ਦਿੰਦੇ ਨੇ ਤੁਹਾਡੇ ਰੂਬਰੂ ਹੋਣ ਦਾ।
ਹੂੰ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ
ਗੱਡੀਆਂ ਜੀ ਛੋਟੇ ਬਜਟ ਤੋਂ ਲੈ ਕੇ ਅੱਜ ਆਪਣੇ ਕੋਲੇ ਐ ਮੰਨ ਕੇ ਚੱਲੋ ਜੀ ਅੱਸੀ ਪਚਾਸੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਕੇ ਐ ਮੰਨ ਕੇ ਚੱਲੋ ਜੀ ਦਸ ਲੱਖ ਰੁਪਏ ਦੀਆਂ ਗੱਡੀਆਂ ਤੁਹਾਨੂੰ ਮਿਲਣਗੀਆਂ ਆਪਣੇ ਕਾਊਂਟਰ ਦੇ ਉੱਤੇ।
ਹਾਂਜੀ ਹੂੰ
ਸਾਰੇ ਤਰ੍ਹਾਂ ਦੀਆਂ ਹੀ ਕਾਰਾਂ, ਡੀਜ਼ਲ, ਪੈਟਰੋਲ, ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ ਕਾਰਾਂ ਦੇਵਾਂਗੇ।
ਠੀਕ ਹੈ ਜੀ।
ਸੋ ਬਾਰਾਂ ਮਾਡਲ ਤੋਂ ਕਾਰਾਂ ਜਿੰਨੀਆਂ ਵੀ ਉੱਪਰ ਹੋਣਗੀਆਂ, ਤੁਸੀਂ ਲੋਨ ਵੀ ਕਰਵਾ ਸਕਦੇ ਹੋ।
ਠੀਕ ਹੈ ਜੀ।
ਬਾਰਾਂ ਮਾਡਲ ਤੋਂ ਉੱਪਰ ਜਾ ਕੇ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ।
ਹੂੰ
ਤੇ ਜੇ ਕਿਸੇ ਦੇ ਸਿਬਲ 'ਚ ਮਾੜੀ ਮੋਟੀ ਦਿੱਕਤ ਹੁੰਦੀ ਹੈ ਨਾ ਦੋਸਤੋ, ਪਹਿਲਾਂ ਹੀ ਦੱਸ ਦਿਆ ਕਰੋ, ਫਿਰ ਅਸੀਂ ਕੇਸ ਹੀ ਉਸ ਹਿਸਾਬ ਨਾਲ ਪਾ ਲੈਂਦੇ ਆ।
ਠੀਕ ਹੈ ਜੀ। ਹਾਂਜੀ
ਆਪਾਂ ਚਾਰ ਦਿਨ ਮੱਥਾ ਮਾਰਨ ਤੋਂ ਬਾਅਦ ਪਤਾ ਲੱਗੇ ਕਿ ਯਾਰ ਇਹਦਾ ਸਿਬਲ ਖਰਾਬ ਆ, ਹਨਾ, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ ਜੀ। ਇੱਕ ਭੁੱਲਰ ਸਾਹਿਬ, ਤੁਸੀਂ ਆਲਟੋਆਂ ਪਾਈਆਂ ਹੋਈਆਂ ਜੀ, ਆਲਟੋ ਦਾ ਸਟਾਕ ਹੈਗਾ ਆਪਣੇ ਕੋਲ?
ਸੋ ਹਾਂ ਜੀ, ਆਲਟੋ ਤਿੰਨ ਨੇ ਜੀ ਆਪਣੇ ਕੋਲ ਅੱਜ।
ਠੀਕ ਹੈ, ਅੱਜ ਵੀਡੀਓ 'ਚ ਹੋਣਗੇ ਆਪਣੇ?
ਹਾਂ ਜੀ, ਬਿਲਕੁਲ ਦੇਵਾਂਗੇ ਜੀ।
ਠੀਕ ਹੈ ਜੀ, ਆਲਟੋ ਵਾਲੇ ਜ਼ਰੂਰ ਦੇਖਣ ਬਾਈ ਵੀਰ। ਤੇ ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਗੱਡੀਆਂ ਸ਼ੁਰੂ ਕਰਦੇ ਹਾਂ ਜੀ। ਚਲੋ ਇੱਧਰ ਗੱਡੀਆਂ ਖੜੀਆਂ ਨੇ, ਆਪਾਂ ਸ਼ੁਰੂ ਕਰਦੇ ਹਾਂ।
ਆ ਜਾਓ।
ਤੇ ਲੋ ਜੀ ਮਿੱਤਰੋ, ਹੁਣ ਤੁਹਾਡੇ ਵਾਸਤੇ ਇਸ ਵੀਡੀਓ ਦੇ ਆਪਾਂ ਪਹਿਲੀ ਗੱਡੀ ਲੈ ਕੇ ਆਏ ਹੈਗੇ ਕਰੇਟਾ ਗੱਡੀ। ਦਿਓ ਜੀ ਜਾਣਕਾਰੀ ਭੁੱਲਰ ਸਾਹਿਬ।
ਲੋ ਜੀ ਦੋਸਤੋ, ਕਰੇਟਾ ਆਪਣੇ ਕੋਲੇ ਇਸ ਵੀਡੀਓ ਦੇ ਵਿੱਚ ਵੀ ਹੈਗੀ ਆ, ਅਗਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਰੇਟਾ ਦੇਵਾਂਗੇ। ਆਪਣੇ ਕੋਲੇ ਕਰੇਟਾ ਅੱਜ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਗੱਡੀ ਹੈ, ਇੱਕ ਪੁਆਇੰਟ ਛੇ ਮੈਨੂਅਲ ਕੀ ਸਟਾਰਟ ਹੈ, ਇੰਜਨ ਗੇਅਰ ਦੀ ਸੋਹਣੀ ਹੈ ਜੀ, ਕੋਈ ਕੰਮ ਖਰਚਾ ਨਹੀਂ, ਸ਼ੀਸ਼ੇ ਸਾਰੇ ਨਾਲ ਦੇ, ਟਾਇਰਾਂ ਦਾ ਚੌਕੜਾ ਨਵਾਂ ਲੱਗਿਆ ਹੋਇਆ ਤੇ ਲੱਖ ਦੇ ਕਰੀਬ ਗੱਡੀ ਚੱਲੀ ਹੋਣੀ ਹੈ।
ਅੱਛਾ ਜੀ। ਹਾਂ ਠੀਕ ਹੈ ਜੀ। ਹਾਂ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਦੋਸਤੋ, ਛੇ ਲੱਖ ਰੁਪਿਆ ਐਨ ਓ ਸੀ ਦੇ ਨਾਲ ਡਿਮਾਂਡ ਆ ਤੇ
ਹੂੰ ਅੱਛਾ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ।
ਬਾਕੀ ਮੌਕੇ ਤੇ ਮਾਨਤਾ।
ਤੇ ਬਾਈ ਗੱਡੀ ਦੇ ਟਾਇਰ ਦਿਖਾ ਦਿਓ, ਚੌਕੜਾ ਚਾਰਾ ਗੱਡੀਆਂ ਦਾ ਨਵਾਂ ਲੱਗਿਆ ਹੋਇਆ। ਬੰਪਰ ਵਗੈਰਾ ਨਾ ਹਰੇਕ ਗੱਡੀ ਦੇ ਟੱਚਿੰਗ ਹੋ ਜਾਂਦੇ ਨੇ, ਕਿਉਂਕਿ ਗੱਡੀ ਚੱਲਣ ਨਾਲ ਤੁਹਾਨੂੰ ਪਤਾ ਹੀ ਸਾਈਡ ਤੋਂ ਕੁਸਰਾਈ ਹੋ ਜਾਂਦੀ ਆ। ਬਾਕੀ ਗੱਡੀ ਦੇ ਜਿਹੜੀ ਚ ਗੱਡੀ ਦਾ ਪੇਂਟ ਪੇਂਟ ਹੋਇਆ ਹੋਊਗਾ ਨਾ, ਤੇ ਉਹ ਗੱਡੀ ਅਸੀਂ ਕਹਿ ਕੇ ਵੇਚ ਦਾਂਗੇ। ਐਦਾਂ ਦਾ ਗੱਲ ਨਹੀਂ ਹੈਗਾ ਵੀ ਬਾਈ ਆਪਦਾ ਚਾਹੇ ਦੋ ਮਿਸਤਰੀ ਲਿਆਓ, ਚਾਰ ਲਿਆਓ, ਚਾਹੇ ਤੁਸੀਂ ਗੱਡੀ ਲਿਆ ਕੇ ਚੈੱਕ ਕਰਵਾ ਲਓ, ਤੁਹਾਨੂੰ ਕੋਈ ਨੁਕਸ ਨਹੀਂ ਮਿਲਦਾ। ਗੱਡੀ ਦਾ ਰੇਟ ਹੈਗਾ ਜੀ ਛੇ ਲੱਖ ਰੁਪਇਆ, ਬਾਕੀ ਮਾਨਤਾਨ ਮੌਕੇ ਦੇ ਉੱਪਰ ਹੋ ਜਾਊਗਾ ਗੱਡੀ ਦਾ। ਤੇ ਇੱਧਰ ਆ ਗਈ ਤੁਹਾਡੀ ਜੀ most demanding car X U V, ਠੀਕ ਹੈ ਬਾਈ।
ਐਕਸ ਯੂ ਵੀ ਦੋਸਤੋ ਦੋ ਹਜ਼ਾਰ ਤੇ ਤੇਰਾਂ ਮਾਡਲ ਹੈ ਜੀ, W six, second owner, Punjab number.
ਹੂੰ ਠੀਕ ਹੈ ਜੀ।
ਤੇ ਤੁਸੀਂ ਐਕਸ ਯੂ ਵੀ ਦੋਸਤੋ ਲੈਣਾ ਚਾਹੁੰਦੇ ਹੋ, ਸਿਰਫ ਇਹਦਾ ਰੇਟ ਹੈਗਾ ਜੀ ਚਾਰ ਲੱਖ ਰੁਪਈਆ।
ਹੂੰ ਚਾਰ ਲੱਖ ਰੁਪਇਆ ਰੇਟ ਹੈ ਜੀ। ਅੰਦਰੋਂ ਗੱਡੀ ਚੈੱਕ ਕਰਾ ਦਿਓ।
ਟਾਇਰ ਨਵੇਂ ਜੀ, ਫੁੱਲ ਬੀਮਾ, ਦੋਨੋਂ ਚਾਬੀਆਂ, ਜ਼ੀਰੋ ਜ਼ੀਰੋ ਰਿਪੋਰਟ ਆ।
ਹੂੰ ਹੂੰ
ਇਹਦੇ ਫਰੰਟ ਸ਼ੀਸ਼ੇ ਤੇ ਤਰੇੜ ਆ ਜੀ।
ਹੂੰ
ਹੋਰ ਇਹ ਚ ਇੰਜਨ ਦੀ, ਗੇਅਰ ਦੀ ਬਿਲਕੁਲ ਨਵੀਂ ਕਾਰ ਹੈ, ਕੋਈ ਕੰਮ ਨਹੀਂ। ਤੁਸੀਂ ਗੱਡੀ ਲੈਣਾ ਚਾਹੁੰਦੇ ਹੋ,
ਦੋ ਹਜ਼ਾਰ
ਦੋ ਹਜ਼ਾਰ ਤੇਰਾਂ ਮਾਡਲ ਜੀ, ਸੈਕਿੰਡ ਓਨਰ, ਸੈਕਿੰਡ ਓਨਰ ਕਾਰ ਹੈ, ਤੇਰਾਂ ਮਾਡਲ। ਹਾਂਜੀ, ਟਾਇਰ ਨਵੇਂ ਨੇ, ਦੋਨੋਂ ਚਾਬੀਆਂ ਨੇ, ਫੁੱਲ ਬੀਮਾ ਜੀ।
ਹੂੰ
ਤਿੰਨ ਲੱਖ ਰੁਪਏ ਦਾ ਦੋਸਤੋ ਲੋਨ ਕਰਵਾ ਦੇਵਾਂਗੇ ਤੇ ਚਾਰ ਲੱਖ ਰੁਪਏ ਦੀ ਗੱਡੀ ਆ, ਲੱਖ ਰੁਪਇਆ ਲੈ ਕੇ ਆ ਜਾਓ, ਗੱਡੀ ਲੈ ਜਾਓ।
ਲੱਖ ਰੁਪਇਆ ਦੇ ਕੇ ਲੈ ਜਾਓ ਬਈ, ਗੱਡੀ ਤੁਹਾਡੀ ਆ ਬਈ, ਲੱਖ ਰੁਪਇਆ ਦੇ ਕੇ ਆਇਓ, ਠੀਕ ਆ। ਐਕਸ ਯੂ ਵੀ ਦੋ ਹਜ਼ਾਰ ਤੇਰਾਂ। ਇਧਰਲੇ ਪਾਸੇ ਆ ਜਾਓ ਜੀ।
ਇਹ ਆ ਗਈ ਜੀ ਐਕਸ ਯੂ ਵੀ ਸਤਾਰਾਂ ਕਾਪੀ ਅਠਾਰਾਂ, W ਦਸ, sunroof, push button, ਦੋਨੋਂ ਚਾਬੀਆਂ ਨੇ ਜੀ ਤੇ ਕੰਮ ਖਰਚਾ ਕੋਈ ਨਹੀਂ ਹੈਗਾ।
ਹਾਂ, ਗੱਡੀ ਦਿਖਾਓ ਬਈ ਕਿੰਨੀ ਜ਼ਿਆਦਾ ਸੋਹਣੀ ਆ। ਹੂੰ
Bumper to bumper original paint ਦੀ ਗੱਡੀ ਹੈ ਜੀ।
ਆ ਜਾਓ ਪਹਿਲਾਂ ਗੱਡੀ ਚੈੱਕ ਕਰਵਾ ਦਿਓ ਜੀ ਅੰਦਰੋਂ ਗੱਡੀ ਤੇ ਸੀਟ ਕਵਰ।
ਟਾਇਰ ਨਵੇਂ ਨੇ, ਜ਼ੀਰੋ ਡੈਪ ਇੰਸ਼ੋਰੈਂਸ ਹੈ ਕਾਰ ਦਾ ਮਹਿੰਦਰਾ ਦਾ ਹੀ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਦੋਨੋਂ ਚਾਬੀਆਂ, ਪੁਸ਼ ਬਟਨ, ਸਨਰੂਫ, ਬਿਲਕੁਲ ਜੀ ਟੌਪ ਐਂਡ ਮਾਡਲ ਹੈ, ਬਿਲਕੁਲ ਨਵੀਂ ਕਾਰ ਹੈ।
ਸਨਰੂਫ ਵਾਲੀ ਹੈ ਜੀ। ਹਾਂਜੀ। ਹੂੰ
ਤੇ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਦੋਸਤੋ, ਯਾਦ ਰੱਖੋਗੇ ਵੀ ਐਸੀ ਕਾਰ ਦਿੱਤੀ ਹੈ, ਸਾਰੀ ਓਰੀਜਨਲ, ਫੁੱਲ ਬੀਮਾ, ਦੋਨੋਂ ਚਾਬੀਆਂ, ਸੰਗਰੂਰ ਨੰਬਰ, ਸੰਗਰੂਰੋਂ ਹੀ ਨਵੀਂ ਨਿਕਲੀ ਹੋਈ।
ਠੀਕ ਹੈ ਜੀ। ਬਾਈ ਪਿੱਛੋਂ ਵੀ ਗੱਡੀ ਚੈੱਕ ਕਰਵਾ ਦਿਓ ਨਾ। ਹਾਂ ਹਾਂ
ਤੇ ਐਸੀ ਐਕਸ ਯੂ ਵੀ ਤੁਸੀਂ ਨਹੀਂ ਦੇਖੀ ਹੋਣੀ, ਐਸੀ ਐਕਸ ਯੂ ਵੀ ਦੇਵਾਂਗੇ ਤੁਹਾਨੂੰ ਕਿ ਤੁਸੀਂ ਯਾਦ ਰੱਖੋਗੇ।
ਹੂੰ
ਦੋ ਹਜ਼ਾਰ ਸਤਾਰਾਂ ਕਾਪੀ ਅਠਾਰਾਂ।
ਬਾਈ ਐਕਸ ਯੂ ਵੀ ਗੱਡੀ ਉਹ ਹੁੰਦੀ ਆ ਜਿਹੜੀ ਆਪਣੀ ਵੀਡੀਓ ਪਾਉਣ ਸਾਰ ਸਭ ਤੋਂ ਪਹਿਲਾਂ ਸੇਲ ਹੁੰਦੀ ਆ, ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ ਔਰ ਰੇਟ ਜਿਹੜਾ ਭੁੱਲਰ ਮੋਟਰ ਤੋਂ ਮਿਲ ਜੂ ਐਕਸ ਯੂ ਵੀ ਦਾ, ਟਰਾਈ ਕਰ ਲਿਓ ਜੇ ਕਿਤੋਂ ਮਿਲ ਗਿਆ।
ਹਾਂ ਜੀ, ਬਹੁਤ ਜ਼ਿਆਦਾ ਡਿਮਾਂਡ।
ਠੀਕ ਹੈ ਬਾਈ,
ਇਹਦਾ ਰੇਟ ਹੈਗਾ ਜੀ ਸਾਢੇ ਸੱਤ ਲੱਖ ਰੁਪਿਆ
ਸਾਢੇ ਸੱਤ ਲੱਖ ਰੁਪਏ ਦੀ ਦੇ ਦੇਣੀ ਹੈ ਜੀ ਐਕਸ ਯੂ ਵੀ ਦੋ ਹਜ਼ਾਰ
ਜੀ, ਸਤਾਰਾਂ ਕਾਪੀ ਅਠਾਰਾਂ ਜੀ।
ਸਤਾਰਾਂ ਕਾਪੀ ਅਠਾਰਾਂ। ਠੀਕ ਹੈ, ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ ਵੀਡੀਓ ਨੂੰ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਤੁਹਾਡੇ ਵਾਸਤੇ ਮਿਹਨਤ ਕਰਦੇ ਫਿਰਦੇ ਆ। ਇੱਧਰਲੇ ਪਾਸੇ ਆ ਗਈ ਜੀ ਆਪਣੇ ਲਵੇ Swift.
Swift V D I ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, V D I ਹੈ, ਚੰਡੀਗੜ੍ਹ ਨੰਬਰ ਹੈ, ਸੈਕਿੰਡ ਓਨਰ ਹੈ ਜੀ ਤੇ ਵਧੀਆ ਕੰਡੀਸ਼ਨ 'ਚ ਹੈ ਜੀ ਇਹ ਵੀ ਕਾਰ, ਇੰਜਨ ਗੇਅਰ ਦੀ ਵਧੀਆ ਤੇ ਰੇਟ ਰਹੂਗਾ ਜੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਹੂੰ ਹੂੰ ਠੀਕ ਹੈ ਜੀ। ਹੂੰ
ਲੌਕ ਹੋਣੀ ਹੈ ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਐਨ ਓ ਸੀ ਦੇ ਨਾਲ ਜੀ।
ਗੱਡੀ ਲੌਕ ਆ ਜੀ। ਠੀਕ ਆ, ਆਹ ਸ਼ੀਸ਼ੇ ਲਵੋ ਦਿਖਾ ਦਿਓ ਵੀ, ਆ ਜਾਓ। ਦੋ ਲੱਖ ਤੇ ਪਚਾਨਵੇਂ ਹਜ਼ਾਰ ਜੀ। ਬਾਈ ਪਿੱਛੋਂ ਵੀ ਗੱਡੀ ਚੈੱਕ ਕਰਵਾ ਦਿਓ।
ਲਓ ਜੀ, ਖੋਲਤੀ ਹੈ,
ਦੋ ਲੱਖ ਤੇ ਪਚਾਨਵੇਂ ਹਜ਼ਾਰ। ਅਨਲੌਕ ਕਰਤੀ ਜੀ ਗੱਡੀ, ਖੋਲ ਕੇ ਦਿਖਾ ਦਿਓ ਅੰਦਰੋਂ ਵੀਰੇ, ਦਿਖਾ ਦਿਓ ਵੀ ਅੰਦਰੋਂ ਗੱਡੀ ਦੇ ਸੀਟ ਕਵਰ ਵਗੈਰਾ ਚੈੱਕ ਕਰਵਾ ਦਿਓ। ਕਿੰਨਾ ਕੁ ਚੱਲੀ ਆ ਭੁੱਲਰ ਸਾਹਿਬ ਇਹ?
ਲੱਖ ਦੇ ਕਰੀਬ ਚੱਲੀ ਹੋਈ ਜੀ।
ਇੱਕ ਲੱਖ ਦੇ ਕਰੀਬ ਚੱਲੀ ਆ ਜੀ। ਠੀਕ ਆ। ਤੇ ਬੀਮਾ ਪੋਲਿਊਸ਼ਨ ਵਗੈਰਾ ਹੁੰਦਾ ਜੀ ਗੱਡੀਆਂ ਨਾਲ?
ਹਾਂਜੀ, ਸਭ ਕੁਝ ਪੇਪਰ ਓਕੇ ਨੇ ਜੀ।
ਬੀਮਾ ਪੋਲਿਊਸ਼ਨ ਠੀਕ ਹੈ ਜੀ। ਪੇਪਰ ਵਰਕ ਸਾਰਾ ਬਾਈ ਗੱਡੀ ਦਾ ਓਕੇ ਆ। ਪਾਸਿੰਗ ਕਿੰਨੀ ਹੈ ਜੀ ਇਹਦੀ?
ਸਤਾਈ ਤੱਕ ਜੀ,
ਸਤਾਈ ਤੱਕ ਪਾਸਿੰਗ ਆ। ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ ਮਿੱਤਰੋ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਜੀ।
ਅਗਲੀ ਗੱਡੀ ਦੇ ਉੱਪਰ ਚੱਲਦੇ ਆਪਾਂ। ਹਰੇਕ ਗੱਡੀ ਦੇ ਵਿੱਚ ਮਾਣ ਤਾਣ ਹੋ ਜੂਗਾ ਜੇ ਤੁਸੀਂ ਆਪਣੀ ਵੀਡੀਓ ਸ਼ੇਅਰ ਕਰਕੇ ਜਾਓਗੇ। ਠੀਕ ਹੈ ਜੀ।
ਅਗਲੀ ਆ ਗਈ ਜੀ ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ,
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ।
ਇਹ ਵੀ ਚੰਡੀਗੜ੍ਹ ਰਜਿਸਟ੍ਰੇਸ਼ਨ ਦੀ ਗੱਡੀ ਹੈ ਜੀ।
ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ, ਸੈਕਿੰਡ ਓਨਰ ਹੈ, ਟਾਇਰ ਨਵੇਂ ਨੇ ਜੀ, ਦੋਨੋਂ ਚਾਬੀਆਂ ਨੇ, ਇੰਜਨ ਗੇਅਰ ਦੀ ਫੁੱਲ ਸੋਹਣੀ ਹੈ।
ਹੂੰ ਹੂੰ
ਔਰ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਦੋਸਤੋ, ਸਿਰਫ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ,
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਹੋਂਡਾ ਸਿਟੀ ਜੀ। ਲਓ ਵੀ ਅੰਦਰੋਂ ਸੀਟ ਕਵਰ ਵਗੈਰਾ ਚੈੱਕ ਕਰਵਾਓ ਬਈ ਗੱਡੀ ਦੇ, ਕਿੰਨੀ ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਬੈਕ ਸੀਟ ਕਵਰ ਵਗੈਰਾ ਵੀ ਬਿਲਕੁਲ ਬਾਈ ਚੈੱਕ ਕਰਵਾ ਦਿਓ। ਠੀਕ ਆ, ਸਾਫ ਸੁਥਰੀ ਆ। ਘੱਟ ਚੱਲੀਆਂ ਹੋਈਆਂ ਗੱਡੀਆਂ ਲੈਣੀਆਂ ਨੇ ਜੇ ਤੁਸੀਂ ਮਿੱਤਰੋ ਤਾਂ ਭੁੱਲਰ ਮੋਟਰ ਸੰਗਰੂਰ ਦੇ ਉੱਪਰ ਆ ਜਾਓ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਜਲਦੀ ਤੋਂ ਜਲਦੀ ਕਰ ਲਓ ਮਿੱਤਰੋ ਸਾਰੇ ਜਾਣੇ ਕੰਟੈਕਟ। ਰੇਟ ਦੁਬਾਰਾ ਬੋਲ ਦਿਓ ਜੀ ਗੱਡੀ ਦਾ।
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਜੀ
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ। ਮਾਣ ਤਾਣ ਮਾਣ ਤਾਣ ਬਾਈ ਮੌਕੇ ਤੇ ਵਧੀਆ ਹੋ ਜਾਊਗਾ।
ਮੌਕੇ ਤੇ ਜੀ।
ਮੈਂ ਕਹਣਾ ਜੇ ਤੁਸੀਂ ਇੱਕ ਵਾਰ ਆਓ ਯਾਰ ਕਾਊਂਟਰ ਦੇ ਉੱਪਰ, ਤੁਹਾਨੂੰ ਨਾ ਗੱਡੀ ਪਸੰਦ ਕਰਾ ਕੇ ਮੋੜਨੀ ਆ। ਠੀਕ ਹੈ ਜੀ। ਚਲੋ ਜੀ ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ।
ਹੋਂਡਾ ਸਿਟੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਵੀਹ ਵੇਰੀਐਂਟ ਹੈ, ਯਾਨੀ ਕਿ ਟੌਪ ਤੋਂ ਇੱਕ ਥੱਲੇ, ਟੌਪ V X ਦੇ ਵਿੱਚ ਆ ਜਾਂਦੀ ਹੈ ਜੀ।
ਹੂੰ ਠੀਕ ਹੈ ਜੀ।
ਇਹ V ਹੈ, ਦੋ ਹਜ਼ਾਰ ਸਤਾਰਾਂ, ਪੱਕੇ ਪੰਜਾਬ ਨੰਬਰ ਦੀ ਸੈਕਿੰਡ ਓਨਰ ਕਾਰ ਹੈ ਜੀ।
ਹੂੰ
ਕੰਮ ਖਰਚਾ ਦੋਸਤੋ ਕੋਈ ਨਹੀਂ ਹੈਗਾ।
ਹੂੰ ਆ ਜਾਓ ਜੀ। ਹੂੰ
ਪੁਸ਼ ਬਟਨ ਸਟਾਰਟ, ਦੋਨੋਂ ਚਾਬੀਆਂ, ਬੀਮਾ ਵੈਲਿਡ ਜੀ।
ਨਾਲ। ਠੀਕ ਹੈ ਜੀ।
ਅਲਾਈ ਟਾਇਰ ਕੰਪਨੀ ਵੱਲੋਂ ਆਉਂਦੇ ਨੇ ਜੀ ਇਹਦੇ ਵਿੱਚ ਤੇ ਐਵਰੇਜ ਰਹਿੰਦੀ ਹੈ ਜੀ ਪੱਚੀ ਪਲੱਸ,
ਹੂੰ ਹੂੰ ਪੱਚੀ ਪਲੱਸ ਐਵਰੇਜ ਹੈ ਜੀ।
ਪੱਚੀ ਪਲੱਸ ਦੀ ਐਵਰੇਜ ਹੈ ਜੀ ਕਾਰ ਦੀ।
ਠੀਕ ਹੈ ਜੀ।
ਤੇ ਇਹਨਾਂ ਗੱਡੀਆਂ ਦੀ ਐਵਰੇਜ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਇੰਨੀ ਐਵਰੇਜ ਵਾਲੀ ਗੱਡੀ ਤੁਹਾਨੂੰ ਛੇਤੀ ਨਹੀਂ ਮਿਲਦੀ ਔਰ ਮਕੈਨੀਕਲ ਲਾਈਨ ਇਹਨਾਂ ਦੀ ਬਹੁਤ ਸੋਹਣੀ ਰਹਿੰਦੀ ਹੈ ਜੀ।
ਹਾਂ ਆ ਜਾਓ ਬਾਈ ਪਿੱਛੇ ਵੀ ਦੇਖੋ। ਠੀਕ ਹੈ ਜੀ। ਬਾਈ ਚੈੱਕ ਕਰਵਾ ਦਿਓ ਯਾਰ ਗੱਡੀ, ਕਿੰਨੀ ਸੋਹਣੀ ਲੱਗਦੀ ਹੈ ਨਾ, ਪਿੱਛੋਂ ਵੀ ਚੈੱਕ ਕਰਵਾ ਦੇ ਬਾਈ। ਲਓ ਬਈ ਮਿੱਤਰੋ, ਕਹਿੰਦੇ ਲੰਬੀ ਗੱਡੀ।
ਮੋਟਰ ਤੁਹਾਡੀ ਸੇਵਾ ਲਈ ਹਰ ਟਾਈਮ ਹਾਜ਼ਰ ਹੈ ਤੇ ਰੇਟ ਬਹੁਤ ਵਾਜਬ ਨੇ ਜੀ ਆਪਣੇ।
ਹਾਂਜੀ ਹਾਂਜੀ।
ਸਤਾਰਾਂ ਮਾਡਲ ਦਾ ਰੇਟ ਕਨਫਰਮ ਕਰ ਲਿਓ ਜੀ, ਆਮ ਨਾਲੋਂ ਪੰਜਾਹ ਹਜ਼ਾਰ ਸਸਤੀ ਕਾਰ ਦਵਾ ਦੇਵਾਂਗੇ।
ਹੂੰ
ਪਾਰਟੀ ਦੀ ਗੱਡੀ ਹੈ ਜੀ, ਚੰਗੀ ਕਾਰ ਹੈ।
ਹੂੰ
ਰੇਟ ਕੀ ਹੈ? ਸਿਰਫ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ, ਇਹ ਚੋਂ ਵੀ ਮਾਨਤਾਨ ਕਰਵਾਵਾਂਗੇ।
ਹੂੰ ਸਤਾਰਾਂ ਮਾਡਲ ਦਾ ਜੀ, ਪੰਜ ਲੱਖ ਅੱਸੀ ਹਜ਼ਾਰ।
ਸਤਾਰਾਂ ਮਾਡਲ ਜੀ, ਮਾਰਕੀਟ ਦੇ ਵਿੱਚ ਪੰਦਰਾਂ ਮਾਡਲ ਗੱਡੀ ਦਾ ਰੇਟ ਸਾਢੇ ਪੰਜ ਲੱਖ ਰੁਪਿਆ ਆਉਂਦਾ ਜੀ।
ਹੂੰ ਠੀਕ ਹੈ ਜੀ।
ਠੀਕ ਹੈ, ਪੰਦਰਾਂ ਤੋਂ ਬਾਅਦ ਸੋਲਾਂ, ਸਤਾਰਾਂ, ਸਤਾਰਾਂ ਦੇ ਵਿੱਚ ਸ਼ੇਪ ਵੀ ਚੇਂਜ ਆ ਗਈ ਹੈ।
ਹੂੰ
ਠੀਕ ਹੈ ਜੀ।
ਲਓ ਵੀ ਮਿੱਤਰੋ, ਹੁਣ ਕਹਿੰਦੇ ਉਹ ਗੱਡੀ ਲੈ ਕੇ ਆਇਆ ਜਿਹਦੀ ਸਭ ਤੋਂ ਵੱਧ ਡਿਮਾਂਡ ਹੁੰਦੀ ਆ। ਆਮ ਬੰਦਾ ਤਾਂ ਦੇਖ ਕੇ ਨਾ ਖੁਸ਼ ਹੋ ਜਾਂਦਾ, ਕਿਉਂਕਿ ਹਰੇਕ ਦੇ ਬਜਟ ਵਾਲੀ ਗੱਡੀ ਆ। ਆਲਟੋ ਲੈ ਕੇ ਆਇਆ ਜੀ ਤੁਹਾਡੇ ਵਾਸਤੇ,
ਦੋਸਤੋ, Alto bumper to bumper original paint the Alto ਲੈ ਕੇ ਆਏ ਜੀ। ਆਲਟੋਆਂ ਬਥੇਰੀਆਂ ਖੜੀਆਂ ਹੋਣਗੀਆਂ ਮਾਰਕੀਟ ਦੇ ਵਿੱਚ, ਪਰ ਇਸ ਤਰ੍ਹਾਂ ਦੀ ਆਲਟੋ ਤੁਹਾਨੂੰ ਬਹੁਤ ਘੱਟ ਚਾਂਸ ਨੇ ਮਿਲਣ ਦੇ ਜੀ।
ਬੰਪਰ ਟੂ ਬੰਪਰ ਓਰੀਜਨਲ ਜੀ।
ਕੋਈ ਵੀ ਪੀਸ ਪੇਂਟ ਨਹੀਂ ਹੈਗਾ ਗੱਡੀ ਦਾ।
ਬੱਲੇ।
ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਹੈ, ਸੰਗਰੂਰੋਂ ਨਵੀਂ ਨਿਕਲੀ ਹੋਈ ਹੈ ਜੀ।
ਹੂੰ ਚੈੱਕ ਕਰਵਾਓ। ਹੂੰ
ਸਿਰਫ ਛਿਆਹਠ ਸਤਾਹਠ ਹਜ਼ਾਰ ਕਾਰ ਚੱਲੀ ਹੋਈ ਹੈ, ਬਿਲਕੁਲ ਹੀ ਨਵੀਂ ਕਾਰ ਪਈ ਹੈ ਜੀ।
ਬੱਲੇ ਬਾਈ, ਗੱਡੀ ਚੈੱਕ ਕਰਵਾਓ ਕਿੰਨੀ ਜ਼ਿਆਦਾ ਸਾਫ ਸੁਥਰੀ। ਹੂੰ ਹੂੰ
ਸੈਂਟਰ ਲੌਕ ਲੱਗਿਆ ਹੋਇਆ, ਸੀਟ ਕਵਰ ਮੈਟਿੰਗ ਸੋਹਣੀ, ਕੰਮ ਖਰਚਾ ਕੋਈ ਨਹੀਂ ਹੈਗਾ ਤੇ ਬੀਮਾ ਫੁੱਲ ਜੀ।
ਹੂੰ ਹੂੰ ਠੀਕ ਹੈ ਜੀ। ਚੱਲੀ ਕਿੰਨਾ ਕੁ ਨਹੀਂ ਫਿਰ?
ਤੁਸੀਂ ਗੱਡੀ ਪੈਂਹਠ ਛਿਆਹਠ ਹਜ਼ਾਰ ਚੱਲੀ ਹੋਈ ਹੈ ਜੀ ਸਾਰੀ।
ਪੈਂਹਠ ਛਿਆਹਠ ਹਜ਼ਾਰ ਚੱਲੀ ਹੋਈ ਹੈ ਜੀ।
ਹਾਂਜੀ, ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਦੋਸਤੋ, ਭੁੱਲਰ ਮੋਟਰ ਸੰਗਰੂਰ ਦੇ ਉੱਤੋਂ ਗੱਡੀ ਮਿਲੂਗੀ ਔਰ ਮਿਲੂ ਬਹੁਤ ਵਾਜਬ ਰੇਟ ਦੇ ਵਿੱਚ।
ਠੀਕ ਹੈ। ਔਰ ਪੰਜਾਬ ਨੰਬਰ ਦੀ ਗੱਡੀ ਆ ਬਈ। ਹੂੰ
ਰੇਟ ਵੀ ਦੱਸ ਦਿਆਂ ਦੋਸਤੋ ਤੁਹਾਨੂੰ ਕੀ ਰੇਟ ਰਹੂਗਾ ਇਹਦਾ, ਸਿਰਫ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ।
ਹੂੰ ਹੂੰ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਰਹੂਗਾ ਬਈ। ਦੋ ਆਲਟੋਆਂ ਦਿਖਾਈਆਂ ਨੇ ਤੁਹਾਨੂੰ ਪਹਿਲਾਂ, ਇੱਕ ਆਲਟੋ ਦੋ ਹਜ਼ਾਰ ਬਾਰਾਂ ਮਾਡਲ, ਉਹ ਕੇ ਦਸ ਆ, ਤੇ ਇਹ ਹੈਗੀ ਆ ਆਲਟੋ।
ਅਗਲੀ ਵੀਡੀਓ ਦੇ ਵਿੱਚ ਫਿਰ ਇੱਕ ਆਲਟੋ ਦੇਵਾਂਗੇ ਤੁਹਾਨੂੰ।
ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਆਲਟੋ।
ਆਪਾਂ ਕਾਰਾਂ ਦੀ ਸੈਟਿੰਗ ਉਸ ਹਿਸਾਬ ਨਾਲ ਕਰ ਰੱਖੀ ਹੈ ਕਿ ਤੁਹਾਨੂੰ ਤਕਰੀਬਨ ਹਰੇਕ ਸੈਗਮੈਂਟ ਹਰੇਕ ਵੀਡੀਓ ਦੇ ਵਿੱਚ ਹੀ ਮਿਲ ਜੂਗਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਇਸ ਵੀਡੀਓ ਦੇ ਵਿੱਚ ਆਪਾਂ ਲਾਸਟ ਗੱਡੀ ਦੇਵਾਂਗੇ Scorpio, ਤੇ ਅਗਲੀ ਗੱਡੀ ਅਗਲੀ ਵੀਡੀਓ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਸਾਰੇ ਰਲਵੀਆਂ ਮਿਲਵੀਆਂ ਕਾਰਾਂ ਰਹਿਣਗੀਆਂ।
ਹੂੰ ਔਰ ਨਾ ਜਿਹੜਾ ਆਪਣੀ ਵੀਡੀਓ ਸ਼ੇਅਰ ਕਰੂਗਾ ਮਿੱਤਰੋ, ਕਹਿੰਦੇ ਐਲ ਈ ਡੀ ਕੱਢਣੀ ਆ ਭੁੱਲਰ ਸਾਹਿਬ ਨੇ ਨਿਆਮ ਦੇ ਵਿੱਚ।
ਹਾਂ ਜੀ, ਇਨਾਮ ਦੇ ਵਿੱਚ ਬੱਤੀ ਪੰਦਰਾਂ ਅਗਸਤ ਨੂੰ ਕੱਢਣੀ ਹੈ ਜੀ ਬੱਤੀ ਇੰਚ ਦੀ ਐਲ ਈ ਡੀ।
ਐਲ ਈ ਡੀ ਕੱਢਣੀ ਆ ਜੀ ਆਪਾਂ ਪੰਦਰਾਂ ਅਗਸਤ ਨੂੰ। ਠੀਕ ਹੈ ਜੀ। ਹਾਂ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਆਪਣੀ।
ਠੀਕ ਹੈ ਜੀ। ਹਾਂ ਜੀ,
ਲਓ ਜੀ, ਹੁਣ ਕਹਿੰਦੇ ਆਹ ਵੀਡੀਓ ਦੀ ਆਖਰੀ ਗੱਡੀ ਲੈ ਕੇ ਆਇਆ ਤੁਹਾਡੇ ਵਾਸਤੇ, Scorpio.
ਬੁਲਬੁਲ ਦਾ ਬੱਚਾ ਜੀ। ਠੀਕ ਹੈ, ਗੱਡੀ ਦੇਖੋ, ਚੈੱਕ ਕਰੋ ਜੀ ਵੀਡੀਓ 'ਚ।
ਹੂੰ
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਐਸ ਦਸ ਹੈ, ਕੋਈ ਐਸ ਛੇ ਨਹੀਂ, ਕੋਈ ਪੰਜ ਨਹੀਂ, ਕੋਈ ਸੱਤ ਨਹੀਂ, ਕੋਈ ਅੱਠ ਨਹੀਂ, ਐਸ ਦਸ।
ਟਾਇਰ ਦੇਖੋ ਜੀ ਪਹਿਲਾਂ। ਹਾਂਜੀ। ਹੂੰ ਬ੍ਰਿਜਸਟੋਨ ਦੇ ਟਾਇਰ ਦੇਖੋ ਜੀ ਕਿੱਡੇ ਵੱਡੇ ਨੇ।
ਬ੍ਰਿਜਸਟੋਨ ਦੇ ਟਾਇਰ ਨੇ ਬਿਲਕੁਲ ਨਵੇਂ ਜੀ, ਬਿਲਕੁਲ ਨਵੇਂ ਲਾਏ।
ਹਾਂ। ਹੂੰ
ਹੈਡਲਾਈਟਾਂ, ਫੋਗ ਲੈਂਪਾਂ, ਐਂਪ ਵੂਫਰ, ਕੈਪਟਨ ਸੀਟਾਂ 'ਚ।
ਹੂੰ ਹਾਂ
ਦੋਸਤੋ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਗੱਡੀ ਹੀ ਨਹੀਂ ਮਿਲਦੀ ਹੈਗੀ।
ਹਾਂ
ਚੈੱਕ ਕਰੋ, ਸੱਤਰ ਮੈਟਿੰਗ ਦੇ ਨਾਲ rear A C, rear charging point, ਜਾਲੀਆਂ ਤੱਕ ਲੱਗੀਆਂ ਹੋਈਆਂ ਨੇ ਜੀ, ਐਂਪ ਵੂਫਰ ਲੱਗਿਆ ਹੋਇਆ।
ਬੱਲੇ, ਗੱਡੀ ਬਈ ਮੂੰਹੋਂ ਬੋਲਦੀ ਆ। ਔਰ ਟਾਇਰ ਪਵਾਉਣ ਤੋਂ ਬਾਅਦ ਐ ਲੱਗਦਾ ਜਿਵੇਂ ਚਲਾਈ ਨਹੀਂ ਹੈਗੀ ਗੱਡੀ ਮੁੜ ਕੇ ਇਹਨਾਂ ਦੀ।
ਬਿਲਕੁਲ ਨਹੀਂ ਚੱਲੀ ਜੀ, ਦੋ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ ਜੀ ਟਾਇਰ ਪਾਉਣ ਤੋਂ ਬਾਅਦ ਚ।
ਆ ਬਾਈ ਦਿਖਾ ਦਿਓ ਅੰਦਰ, ਇੰਟੀਰੀਅਰ ਚੈੱਕ ਕਰਵਾ ਦਿਓ।
ਇਹਦੀਆਂ ਬੈਕ ਲਾਈਟਾਂ ਦਿਖਾਓ ਜੀ,
ਸਿਰਫ ਦੋ ਹਜ਼ਾਰ। ਬੈਕ ਲਾਈਟਾਂ ਚੈੱਕ ਕਰਵਾ ਦਿਓ ਬਾਈ ਸਪੈਸ਼ਲ ਡਿਮਾਂਡ ਤੇ। ਤੁਸੀਂ ਸਾਰੀ ਗੱਡੀ ਚੈੱਕ ਕਰਵਾ ਦਿਓ ਇਹਨਾਂ ਦੀ, ਬੰਪਰ ਟੂ ਬੰਪਰ।
ਬੈਕ ਲਾਈਟਾਂ ਦੇਖੋ ਜੀ, ਬਹੁਤ ਐ ਮੰਨ ਕੇ ਚਲੋ ਜੀ ਸ਼ੌਂਕ ਨਾਲ ਸ਼ੌਂਕ ਨਾਲ ਰੱਖੀ ਹੋਈ ਗੱਡੀ ਹੈ ਜੀ।
ਹੂੰ ਠੀਕ ਹੈ ਜੀ।
ਫਰੰਟ ਤੋਂ ਵੀ ਇਹਦੀ ਇੱਕ ਵਾਰ ਲੁੱਕ ਚੈੱਕ ਕਰਾ ਦਿਓ।
ਦੂਰੋਂ ਨਾ ਵਾਈਟ ਦੇ ਵਿੱਚ ਰੋਡ ਚੱਲਦਾ ਮਿੱਤਰੋ, ਖੜਕਾ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਮਾਫੀ ਚਾਹੁੰਦੇ ਆ।
ਮਿਲਦੀ ਨਹੀਂ ਹੈਗੀ ਜੀ ਐਸ ਦਸ, ਬਹੁਤ ਘੱਟ ਚਾਂਸ ਨੇ ਮਿਲਣ ਦੇ।
ਹੂੰ ਗਰਿੱਲ ਦੇਖੋ ਤੁਸੀਂ, ਕਲਾਸਿਕ ਵਾਲੀ ਕਿੰਨੀ ਸੋਹਣੀ ਕਨਵਰਟ ਕਰਵਾਈ ਹੋਈ ਆ।
ਦੇਖੋ ਜੀ, ਹਾਂ ਜੀ ਹਾਂ, ਕਲਾਸਿਕ ਵਾਲੀ ਗ੍ਰਿਲ, ਐਸ ਇਲੈਵਨ ਵਾਲੀਆਂ ਫੋਗ ਲੈਂਪਾਂ, ਹੈਡਲਾਈਟਾਂ ਨੇ ਜਿਹੜੀਆਂ ਜੀ ਇਹਦੀਆਂ ਬਾਈ ਤੇਈ ਮਾਡਲ ਕਲਾਸਿਕ ਦੇ ਵਿੱਚ ਆਈਆਂ ਹੋਈਆਂ ਨੇ ਜਿਹੜੀਆਂ, ਉਹ ਪਾਈਆਂ ਹੋਈਆਂ ਨੇ।
ਹੂੰ ਹਾਂ ਹੂੰ ਬਿਲਕੁਲ।
ਯਾਨੀ ਕਿ ਮੋਡੀਫਿਕੇਸ਼ਨ ਤੇ ਬਹੁਤ ਜ਼ਿਆਦਾ ਪੈਸੇ ਲੱਗੇ ਹੋਏ ਨੇ ਦੋਸਤੋ, ਤੇ ਤੁਹਾਨੂੰ ਗੱਡੀ ਬਹੁਤ ਵਾਜਬ ਰੇਟ ਦੇ ਵਿੱਚ ਮਿਲ ਜੂਗੀ।
ਹੂੰ
ਸਿਰਫ ਅੱਠ ਲੱਖ ਰੁਪਏ ਦੀ ਗੱਡੀ ਦੇ ਦੇਵਾਂਗੇ ਜੀ ਐਨਓਸੀ ਦੇ ਨਾਲ।
ਸਿਰਫ ਅੱਠ ਲੱਖ ਰੁਪਏ ਦੀ ਐਸ ਦਸ,
ਮਾਰਕੀਟ ਚੋਂ ਪਤਾ ਕਰ ਲਿਓ ਜੀ, ਐਸ ਦਸ ਆਟੋਮੈਟਿਕ ਟਰਾਂਸਮਿਸ਼ਨ ਚ ਇੰਨਾ ਸਮਾਨ ਲੱਗਿਆ ਕਾਰ ਨਹੀਂ ਮਿਲਦੀ, ਚਾਹੇ ਤੁਸੀਂ ਦਿੱਲੀ ਜਾ ਕੇ ਬੈਠ ਜਾਓ।
ਲੱਖ ਡੇਢ ਲੱਖ ਦੀ ਤਾਂ ਐਸੈਸਰੀ ਲਾ ਰੱਖੀ ਇਹਦੇ ਉੱਪਰ।
ਅਸੈਸਰੀ ਲੱਗੀ ਹੋਈ ਹੈ ਜੀ ਲੱਖ ਡੇਢ ਲੱਖ ਰੁਪਏ ਦੀ।
ਅੱਠ ਲੱਖ ਦੇ ਵਿੱਚ ਐਸ ਦਸ ਦੇ ਦੇਣੀ ਆ ਤੁਸੀਂ, ਐਂ ਲਾ ਲਓ।
ਐਸ ਦਸ ਦੇ ਦੇ ਪੰਦਰਾਂ ਮਾਡਲ ਹੈ, ਐਸ ਦਸ ਹੈ ਜੀ।
ਹੂੰ ਪੰਦਰਾਂ ਮਾਡਲ ਐਸ।
ਦੇਖੋ, ਸਕਰੀਨ ਤੇ ਨੰਬਰ ਚੱਲ ਰਿਹਾ ਦੋਸਤੋ, ਕਾਲ ਕਰੋ ਤੇ ਉਹੀ ਲੈ ਗਿਆ ਜੀ।
ਬਾਈ ਇੱਕ ਵਾਰ ਨਾ ਮੈਨੂੰ ਜ਼ਰੂਰ ਦੱਸ ਦਿਓ ਵੀ ਐਸ ਦਸ ਦਾ ਇੰਨਾ ਘੱਟ ਰੇਟ ਕਿੱਥੇ ਮਿਲਣਾ। ਤੇ ਤੇ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਨਾ ਆਲਟੋ ਦੇਵਾਂਗੇ ਇੱਕ, ਨਾਲੇ Scorpio ਦੇਵਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਵਾਂਗੇ। ਇਹ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੱਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।